ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਆਪਾਂ ਸਾਂਝ ਪਾਵਾਂਗੇ ਕਿ ਪੰਜਾਬ ਸਰਕਾਰ ਦੀ ਮੰਤਰੀ ਮੰਡਲ ਦੀ ਮੀਟਿੰਗ ਸੀ, ਹੋਰ ਕਈ ਫੈਸਲੇ ਹੋਏ, ਪਰ ਸਭ ਤੋਂ ਮਹੱਤਵਪੂਰਨ ਫੈਸਲਾ ਜਿਹੜਾ ਸੀਗਾ ਉਹ ਪੰਚਾਇਤੀ ਰਾਜ ਸੰਸਥਾਵਾਂ ਦੀਆਂ ਚੋਣਾਂ ਨਾਲ ਸੰਬੰਧਿਤ ਹੈ। ਜਿਹੜਾ ਪਿਛਲੇ ਦਿਨਾਂ ਤੋਂ ਇੱਕ ਚਰਚਾ ਹੋ ਰਹੀ ਸੀ ਕਿ ਉਹ ਸੈਕਸ਼ਨ 12 ਜਿਹੜਾ ਪੰਚਾਇਤੀ ਰਾਜ ਰੂਲਜ਼ ਨੇ ਉਹਨੂੰ ਡਿਲੀਟ ਕਰਨ ਜਾ ਰਹੇ ਨੇ, ਉਹਨੂੰ ਅਮੈਂਡ ਕਰਨ ਜਾ ਰਹੇ ਨੇ, ਉਹਦੇ ਸੋਧ ਕਰਨ ਜਾ ਰਹੇ ਨੇ। ਉਹ ਕੀ ਐਕਟ ਹੈ? ਉਹ ਇਹ ਸੀਗਾ ਉਹ ਰੂਲ ਕਿ ਪੰਚਾਇਤ ਦੇ ਸਰਪੰਚ ਅਤੇ ਪੰਚ ਜਦੋਂ ਉਹਨਾਂ ਦੀ ਚੋਣ ਹੋਣੀ ਹੈ ਤਾਂ ਜਦੋਂ ਕਾਗਜ਼ ਵਾਪਸ ਲੈਣ ਦਾ ਦਿਨ ਹੁੰਦਾ, ਉਸ ਸਮੇਂ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੁੰਦਾ ਸਿੰਬਲ ਅਲਾਟ ਕਰਦਾ। ਸਿੰਬਲ ਅਲਾਟਮੈਂਟ ਦੇ ਵਿੱਚ ਉਹਦੇ 'ਚ ਇੱਕ ਗੱਲ ਇਹ ਦਰਜ ਕੀਤੀ ਗਈ ਸੀ ਕਿ ਵੈਸੇ ਤਾਂ ਉਹ ਆਪਣਾ ਸਿੰਬਲ ਜਿਹੜੇ ਉੱਥੇ ਅਵੇਲੇਬਲ ਹੁੰਦੇ ਨੇ ਉਹਨਾਂ ਚੋਂ ਚੂਜ਼ ਕਰਦਾ, ਪਰ ਕੋਈ ਵੀ ਸਰਪੰਚ ਪੰਚ ਇਹ ਕਹਿ ਸਕਦਾ ਸੀਗਾ ਉਸ ਸਮੇਂ ਜਾ ਕੇ ਕਿ ਮੈਂ ਆਪਣੀ ਪਾਰਟੀ ਦੇ ਸਿੰਬਲ ਤੇ ਲੜੂ, ਮੈਂ ਫਲਾਨੀ ਪਾਰਟੀ ਨੂੰ ਰਿਪਰੈਜ਼ੈਂਟ ਕਰਦਾ। ਹਾਲਾਂਕਿ ਅੱਜ ਤੱਕ 1994 ਤੋਂ ਬਾਅਦ ਪੰਚਾਇਤੀ ਰਾਜ ਐਕਟ 1994 ਜਦੋਂ ਤੋਂ ਬਣਿਆ, ਕਿਸੇ ਇੱਕ ਨੇ ਵੀ ਕਦੇ ਪਾਰਟੀ ਦਾ ਸਿੰਬਲ ਨਹੀਂ ਸੀ ਮੰਗਿਆ। ਉਹ ਬਿਨਾਂ ਪਾਰਟੀ ਸਿੰਬਲ ਤੋਂ ਹੀ ਇਹ ਚੋਣਾਂ ਹੁੰਦੀਆਂ ਆ ਰਹੀਆਂ ਨੇ ਹਜੇ ਤੱਕ। ਦੂਜੀ ਗੱਲ ਇੱਕ ਹੋਰ ਵੀ ਅਮੈਂਡ ਕੀਤੀ ਹੈ, ਉਹਦੇ ਚ ਇੱਕ ਥੋੜੀ ਜਿਹੀ ਅਲੱਗ ਤਰ੍ਹਾਂ ਦੀ ਇੱਕ ਐਕਸਪਲੇਨੇਸ਼ਨ ਸੀ। ਉਹ ਕੀ ਸੀ? ਉਹ ਕਹਿੰਦੇ ਵੀ ਜਿਹੜਾ ਕੋਈ ਸਿੰਬਲ ਧਾਰਮਿਕ ਆਧਾਰ ਤੇ ਉਕਸਾਹਟ ਪੈਦਾ ਕਰਨ ਵਾਲਾ ਜਾਂ ਕੁਝ ਹੋਰ ਗੱਲਾਂ ਕਰਨ ਦੇ ਨਾਲ ਸੰਬੰਧਿਤ ਹੋਏਗਾ, ਜਿਹੜਾ ਫੁੱਟ ਪਾਉਣ ਦੇ ਜਾਂ ਵੰਡ ਪਾਉਣ ਦੇ ਨੇੜੇ ਹੋਏਗਾ, ਉਹ ਸਿੰਬਲ ਅਲਾਟ ਨਹੀਂ ਕੀਤਾ ਜਾ ਸਕਦਾ। ਇਹ ਵੀ ਲਿਖਿਆ ਹੋਇਆ ਸੀ ਉਹ 'ਚ। ਇਹ ਅਮੈਂਡ ਹੋ ਗਏ ਨੇ, ਮਤਲਬ ਉਹ ਰੂਲ ਦੇ ਵਿੱਚੋਂ ਅਮੈਂਡ ਕਰ ਦਿੱਤੇ ਗਏ ਨੇ ਅੱਜ। ਪਰ ਇਹ ਸਾਰੇ ਮਾਮਲੇ ਦੇ ਵਿੱਚ ਇੱਕ ਹੋਰ ਗੱਲ ਹੋਈ ਹੈ, ਜਿਹੜਾ ਓਰੀਜਨਲੀ ਪੰਚਾਇਤੀ ਰਾਜ ਡਿਪਾਰਟਮੈਂਟ ਵੱਲੋਂ ਗਿਆ ਏਜੰਡਾ ਸੀ, ਉਹਦੇ ਸਰਕਾਰ ਨੇ ਅਧੂਰੀ ਸੋਧ ਕੀਤੀ ਹੈ, ਅਧੂਰੀ ਗੱਲ ਮੰਨੀ ਹੈ, ਪੂਰੀ ਨਹੀਂ ਮੰਨੀ। ਵੈਸੇ ਉਹ ਪਹਿਲਾਂ ਚੀਫ ਮਿਨਿਸਟਰ ਲੈਵਲ ਤੇ ਹੀ ਔਰ cabinet ਲੈਵਲ ਦੇ ਉੱਤੇ ਹੀ ਉਸ ਗੱਲ ਨੂੰ ਛੱਡ ਦਿੱਤਾ ਗਿਆ। ਕਿਉਂ? ਪਹਿਲਾਂ ਇਹ ਦੇਖ ਲਈ ਉਹ ਗੱਲ ਕੀ ਹੈ। ਏਜੰਡਾ ਕੀ ਭੇਜਿਆ ਸੀ? ਏਜੰਡਾ ਇਹ ਭੇਜਿਆ ਗਿਆ ਸੀਗਾ ਕਿ ਜਦੋਂ ਹੁਣ ਕਰਨ ਲੱਗੇ ਹੀ ਹੋ ਤਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵੀ ਜਿਹੜੀ ਪਾਰਟੀ ਸਿੰਬਲ ਤੇ ਲੜੀ ਜਾਂਦੀ ਹੈ, ਇਹ ਨਾ ਲੜਨ ਦਿਓ, ਇਹਨੂੰ ਨਾਰਮਲ ਸਿੰਬਲਾਂ ਤੇ ਕਰ ਦਿਓ। ਜਿਹੜੀ ਬਹੁਤ ਖੂਬਸੂਰਤ ਗੱਲ ਸੀ ਜੇ ਡਿਪਾਰਟਮੈਂਟ ਦੀ ਮੰਨ ਲਈ ਜਾਂਦੀ। ਉਹਨਾਂ ਦਾ ਮੰਨਣਾ ਕੀ ਹੈ, ਇਹਦੇ ਪਿੱਛੇ ਲੌਜਿਕ ਕੀ ਹੈ, ਦਲੀਲ ਕੀ ਹੈ ਅਧਿਕਾਰੀਆਂ ਦੀ? ਦਲੀਲ ਇਹ ਹੈ ਕਿ ਬਹੁਤ ਵਾਰੀ ਜਦੋਂ ਇਹ ਚੁਣੇ ਜਾਂਦੇ ਨੇ, ਚੁਣੇ ਜਾਣ ਤੋਂ ਬਾਅਦ ਇਹ ਕੋਈ ਵਿਧਾਨਕ ਸੰਸਥਾਵਾਂ ਨਹੀਂ ਹੈ, ਇਹਨਾਂ ਨੇ ਕੰਮ ਹੀ ਕਰਨਾ। ਜਿਹੜੇ ਬੰਦੇ ਪਾਰਟੀ ਸਿੰਬਲ ਤੇ ਚੋਣ ਜਿੱਤ ਜਾਂਦੇ ਨੇ, ਉਦੋਂ ਬਾਅਦ ਉਹ ਮੰਨ ਲਏ ਜਾਂਦੇ ਨੇ ਫਲਾਨੀ ਪਾਰਟੀ ਦਾ ਬੰਦਾ, ਤਾਂ ਬਹੁਤ ਸਾਰੀਆਂ ਸਮੱਸਿਆਵਾਂ ਉਦੋਂ ਬਾਅਦ ਅਗਲੀ ਚੋਣ ਚ ਆਉਂਦੀਆਂ ਨੇ।
ਇੱਕ ਤਾਂ ਧੜੇਬੰਦੀ ਪੱਕੀ ਹੋ ਜਾਂਦੀ ਹੈ ਜਦੋਂ ਫਿਰ ਇਹਦੇ ਚੇਅਰਮੈਨ ਵਾਈਸ ਚੇਅਰਮੈਨ ਚੁਣਨੇ ਹੁੰਦੇ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ, ਤਾਂ ਉਹ ਲੱਗਦਾ ਜਿਵੇਂ ਪਾਰਟੀ ਬਦਲ ਕੇ ਜਾ ਰਿਹਾ ਬੰਦਾ, ਦੂਜੇ ਪਾਸੇ ਜਾ ਰਿਹਾ। ਹਾਲਾਂਕਿ ਨਾਰਮਲੀ ਇਹ ਸਮੂਥ ਕੰਮ ਕਰਨਾ ਹੋਵੇ, ਜੇ ਪਾਰਟੀ ਸਿੰਬਲ ਤੇ ਨਾ ਹੋਣ ਤਾਂ ਇਹ ਮੰਨ ਲਿਆ ਜਾਊਗਾ ਕਿ ਸਾਰਿਆਂ ਨੇ ਇੱਧਰ ਉੱਧਰ ਵੋਟ ਕਰਤੀ ਹੈ, ਠੀਕ ਹੈ, ਸਰਕਾਰ ਨਾਲ ਹੀ ਚੱਲਣਗੀਆਂ ਉਹ ਸੰਸਥਾਵਾਂ। ਇੱਕ ਲੈਵਲ ਦੇ ਉੱਤੇ ਕੋਆਰਡੀਨੇਸ਼ਨ ਸਰਕਾਰ ਤੇ ਹੇਠਲੀਆਂ ਸੰਸਥਾਵਾਂ ਦੇ ਵਿੱਚ ਆਪਸ ਵਿੱਚ ਰਹਿਣੀ ਚਾਹੀਦੀ ਹੈ। ਦੂਜੀ ਗੱਲ, ਜਿਹੜੇ ਲੋਕਲ ਪੋਲੀਟੀਸ਼ੀਅਨ ਹੁੰਦੇ ਨੇ, MLA ਹੋਵੇ, ਹਲਕਾ ਇੰਚਾਰਜ ਹੋਵੇ ਤੇ ਬਾਕੀ ਦੇ ਬੰਦੇ ਹੋਣ, ਉਹ ਕਲੀਅਰ ਕੱਟ ਦੇਖਣ ਦਾ ਸ਼ੁਰੂ ਕਰ ਦਿੰਦੇ ਨੇ ਵੀ ਦੂਜੀ ਪਾਰਟੀ ਦਾ ਬੰਦਾ, ਇਹਦੀ ਤਾਂ ਸੁਣਨੀ ਓ ਨਹੀਂ, ਇਹ ਦੂਜੀ ਪਾਰਟੀ ਦਾ ਬੰਦਾ, ਇਹਨੂੰ ਚੇਅਰਮੈਨ ਬਣਾਉਣਾ ਹੀ ਨਹੀਂ। ਔਰ ਜੇਕਰ ਇਹ ਲੋਕਲ ਸਿੰਬਲਾਂ ਤੇ ਹੋਏਗਾ, ਘੱਟੋ ਘੱਟ ਅਫੀਸ਼ੀਅਲੀ ਰਸਮੀ ਤੌਰ ਤੇ ਉਹ ਕਿਸੇ ਨਾਲ ਪੱਕਾ ਬੱਝਿਆ ਮਹਿਸੂਸ ਨਹੀਂ ਹੋਏਗਾ, ਦਿਖਾਈ ਨਹੀਂ ਦੇਵੇਗਾ, ਤਾਂ ਉੱਥੇ ਜਿਹੜੀਆਂ ਉਹ ਚੋਣਾਂ ਨੇ ਉਹ ਬਿਹਤਰ ਤਰੀਕੇ ਨਾਲ ਹੋ ਸਕਿਆ ਕਰਨਗੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਜੇ ਸਰਕਾਰ ਵਾਕਈ ਇੱਕ ਵੱਡਾ ਹੰਭਲਾ ਮਾਰਨਾ ਚਾਹੁੰਦੀ ਸੀ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵੀ ਕਰ ਦਿੰਦੀ ਪਾਰਟੀ ਸਿੰਬਲ ਦੀ ਬਜਾਏ ਸਧਾਰਨ ਚੋਣ ਸਿੰਬਲ ਤੇ, ਤਾਂ ਇਹ ਸੋਨੇ ਤੇ ਸੁਹਾਗੇ ਦਾ ਕੰਮ ਹੁੰਦਾ, ਵਧੀਆ ਕੰਮ ਹੋਣਾ ਸੀ। ਪਰ ਫਿਰ ਵੀ ਕਰਦੇ ਤਾਂ ਪੋਲਿਟਿਕਸ ਹੀ ਹੋ ਨਾ, ਕਿ ਕਰਨਾ ਤਾਂ ਆਪਣੇ ਤਰੀਕੇ ਨਾਲ, ਆਪਣੇ ਚੇਅਰਮੈਨ ਬਣਾਉਣੇ ਨੇ, ਆਪਣੀ ਗੱਲ ਕਰਨੀ, ਉਹ ਇੱਕ ਅਲੱਗ ਪਹਿਲੂ ਹੈ। ਦੂਸਰੀ ਗੱਲ, ਹੁਣ ਚੋਣਾਂ ਹੋਣਗੀਆਂ ਕਦੋਂ, ਚੋਣਾਂ ਦੇ ਰਸਤੇ 'ਚ ਰੁਕਾਵਟ ਕੀ ਹੈ, ਕੀ ਹੋ ਜਾਣਗੀਆਂ ਜਾਂ ਨਹੀਂ ਹੋ ਜਾਣਗੀਆਂ ਹਜੇ। ਇਸ ਤੋਂ ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜਾਬ ਦੀ ਸਰਕਾਰ ਇੱਕ ਕਮਿਟਮੈਂਟ ਦੇ ਚੁੱਕੀ ਹੈ ਕਿ ਅਸੀਂ ਸਤੰਬਰ ਦੇ ਮਹੀਨੇ ਦੇ ਵਿੱਚ ਚੋਣਾਂ ਕਰਵਾ ਦਿਆਂਗੇ। ਔਰ ਸਤੰਬਰ ਦੇ ਮਹੀਨੇ ਦੇ ਵਿੱਚ ਚੋਣਾਂ ਕਰਾਉਣ ਦਾ ਮਾਮਲਾ ਇਹ ਹੈ, ਹਜੇ ਇਹ ਕਿਹਾ ਜਾ ਰਿਹਾ ਹੈ ਕਿ ਕੀ ਜਿਹੜਾ ਓਵਰਆਲ ਕੰਮ ਹੁੰਦੇ ਨੇ ਉਹ ਹੋ ਗਏ ਨੇ। ਹਾਂ, ਕੁਝ ਗੱਲਾਂ ਹੋ ਚੁੱਕੀਆਂ ਨੇ ਜਿਹੜੀਆਂ ਪੁਰਾਣੀਆਂ ਹੀ ਰਹਿਣਗੀਆਂ ਕਹਿੰਦੇ ਨੇ। ਵਾਰਡਬੰਦੀ ਕਹਿੰਦੇ ਪੁਰਾਣੀ ਹੀ ਰਹੇਗੀ। ਕਿਉਂ ਪੁਰਾਣੀ ਰਹੇਗੀ? ਕਿਉਂਕਿ ਨਵੀਂ ਮਰਦਮਸ਼ੁਮਾਰੀ ਨਹੀਂ ਹੋਈ। ਮਰਦਮਸ਼ੁਮਾਰੀ ਨਾਲ ਕਿੰਨੀਆਂ ਵੋਟਾਂ ਵਧੀਆਂ, ਕਿੰਨੀਆਂ ਨਹੀਂ, ਜੇ ਉਹ ਇਹ ਇਕੱਲਾ ਸਾਡੇ ਕੋਲ ਨਹੀਂ, ਇਸ ਲਈ ਵਾਰਡਬੰਦੀ ਪੁਰਾਣੇ ਤਰੀਕੇ ਦੀ ਹੀ ਰੱਖ ਲਈ ਜਾਏਗੀ। ਦੂਸਰੀ ਗੱਲ ਇਹ ਹੈ ਕਿ ਵੋਟਾਂ ਜਿੰਨੀਆਂ ਕੁ ਬਣਨੀਆਂ ਨੇ ਹੁਣ ਤੱਕ ਉਹ ਬਣ ਜਾਣਗੀਆਂ, ਦਿਨ ਦਿੱਤੇ ਸੀ ਪਿੱਛੇ ਸਟੇਟ ਇਲੈਕਸ਼ਨ ਕਮਿਸ਼ਨ ਨੇ। ਤੇ ਉਹਦੇ ਤੋਂ ਅਗਲੀ ਗੱਲ ਹੁੰਦੀ ਹੈ ਰਿਜ਼ਰਵੇਸ਼ਨ, ਪੰਚਾਂ ਦੀ, ਸਰਪੰਚਾਂ ਦੀ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ, ਵਾਈਸ ਚੇਅਰਮੈਨ ਦੀ, ਬਲਾਕ ਸੰਮਤੀ ਦੇ ਚੇਅਰਮੈਨ, ਵਾਈਸ ਚੇਅਰਮੈਨ। ਉਹ ਡਿਪਟੀ ਕਮਿਸ਼ਨਰਾਂ ਨੂੰ ਆਰਡਰ ਜਾਇਆ ਕੀਤਾ ਹੋਇਆ ਕਿ ਇਹ ਪ੍ਰਕਿਰਿਆ ਪੂਰੀ ਕਰੋ। ਹਜੇ ਤੱਕ ਡੈਡਲਾਈਨ ਕੋਈ ਨਹੀਂ ਹੈ ਡਿਪਟੀ ਕਮਿਸ਼ਨਰਾਂ ਨੂੰ ਕਿ ਤੁਸੀਂ ਇੰਨੇ ਸਮੇਂ 'ਚ ਪੂਰੀ ਕਰਨੀ। ਇਹਦਾ ਮਤਲਬ ਕੀ ਹੈ ਕਿ ਅਜੇ ਸਰਕਾਰ ਤੁਰੰਤ ਇਲੈਕਸ਼ਨ ਕਰਾਉਣ ਦੇ ਮੂਡ 'ਚ ਨਹੀਂ। ਔਰ ਜੇ ਉਹ ਰਿਜ਼ਰਵੇਸ਼ਨ ਵੀ ਮੰਨ ਲਓ ਆ ਸਤੰਬਰ ਤਾਂ ਚੜ੍ਹ ਹੀ ਗਿਆ, ਜੇ ਸਤੰਬਰ ਦੇ ਵਿੱਚ ਕਰਾਉਣੀ ਹੋਵੇ, ਜੇ ਦੂਜੇ ਹਫ਼ਤੇ ਤੱਕ ਘੱਟੋ ਘੱਟ ਰਿਜ਼ਰਵੇਸ਼ਨ ਨਹੀਂ ਹੋਏਗੀ ਤਾਂ ਸਤੰਬਰ 'ਚ ਇਲੈਕਸ਼ਨ ਕਿਵੇਂ ਹੋ ਜਾਏਗੀ, ਕਿਵੇਂ ਸੰਭਵ? ਇਹਦੇ ਤੋਂ ਬਾਅਦ ਅਕਤੂਬਰ ਆ ਜਾਂਦਾ।
ਅਕਤੂਬਰ ਦੇ ਵਿੱਚ ਤਿਉਹਾਰ ਆਉਂਦੇ ਨੇ, 1 ਅਕਤੂਬਰ ਤੋਂ ਸਾਉਣੀ ਦਾ ਸੀਜ਼ਨ ਸ਼ੁਰੂ ਹੁੰਦਾ, ਔਰ ਜੇ ਅਫੀਸ਼ੀਅਲੀ 1 ਅਕਤੂਬਰ ਤੋਂ ਹੁੰਦਾ, ਪਰ 10 ਅਕਤੂਬਰ ਤੋਂ ਤਾਂ ਝੋਨਾ ਵੱਡੀ ਗਿਣਤੀ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਮੰਡੀਆਂ ਦੇ ਵਿੱਚ, ਔਰ ਉਦੋਂ ਬਾਅਦ 15 ਨਵੰਬਰ ਤੱਕ ਚੱਲਦਾ ਕਣਕ ਦੀ ਬਿਜਾਈ ਤੱਕ। ਝੋਨੇ ਦੀ ਖਰੀਦ ਤੋਂ ਲੈ ਕੇ ਕਣਕ ਦੀ ਬਿਜਾਈ 1 ਅਕਤੂਬਰ ਤੋਂ 15 ਨਵੰਬਰ ਤੱਕ ਦਾ ਟਾਈਮ ਹੈ। ਕੀ ਉਹਦੇ ਵਿੱਚ ਕਰਾਈਆਂ ਜਾ ਸਕਦੀਆਂ ਨੇ ਚੋਣਾਂ? ਇਹਨਾਂ ਗੱਲਾਂ ਦਾ ਵੀ ਤਾਂ ਇਲੈਕਸ਼ਨ ਕਮਿਸ਼ਨ ਨੂੰ ਧਿਆਨ ਰੱਖਣਾ ਪੈਂਦਾ ਤੇ ਸਰਕਾਰਾਂ ਨੂੰ ਧਿਆਨ ਰੱਖਣਾ ਪੈਂਦਾ। ਜੇ ਉਹਨਾਂ ਦੇ ਵਿੱਚ ਵੀ ਨਹੀਂ ਕਰਾਈਆਂ ਜਾ ਸਕਦੀਆਂ ਤਾਂ ਫਿਰ ਇਹਦਾ ਮਤਲਬ ਥੋੜਾ ਹੋਰ ਅੱਗੇ ਆਉਣਗੀਆਂ, ਹੋਰ ਅੱਗੇ ਆਉਣਗੀਆਂ। ਤਾਂ ਇਹ ਕੀ ਪਤਾ ਹੈ ਕਿ ਹੁਣ ਜਿਹੜੀਆਂ ਜੰਮੂ ਕਸ਼ਮੀਰ ਤੇ ਹਰਿਆਣੇ ਦੇ ਨਾਲ ਤਾਂ ਇਹ ਚੋਣਾਂ ਨਹੀਂ ਕਰਾਈਆਂ, ਮਤਲਬ ਉਪ ਚੋਣਾਂ ਜਿਹੜੀਆਂ 4 ਸਾਡੇ ਹੋਣੀਆਂ ਸੀ ਅਸੈਂਬਲੀ ਦੀਆਂ, ਇਹਦੇ ਤੋਂ ਬਾਅਦ ਪਿਛਲੀਆਂ ਚੋਣਾਂ ਮਹਾਰਾਸ਼ਟਰ ਦੀਆਂ ਤੇ ਹਰਿਆਣੇ ਦੀਆਂ ਇਕੱਠੀਆਂ ਹੋਈਆਂ ਹੋਈਆਂ ਨੇ, ਉਹਦੀ ਨਵੰਬਰ ਚ ਡਿਊ ਹੈ। ਜੇ ਨਵੰਬਰ ਦੇ ਵਿੱਚ ਹੀ ਮਹਾਰਾਸ਼ਟਰ ਤੇ ਝਾਰਖੰਡ ਦੀ ਚੋਣ ਆ ਜਾਂਦੀ ਹੈ, ਉਹਦੇ ਨਾਲ ਸਾਡੀ ਬਾਈ ਇਲੈਕਸ਼ਨ ਕਰਾ ਦਿੱਤੀ ਜਾਂਦੀ ਹੈ, ਫਿਰ ਉਹਦੇ ਦੌਰਾਨ ਚੋਣਾਂ ਕਿਵੇਂ ਹੋਣਗੀਆਂ, ਪੰਚਾਇਤੀ ਚੋਣਾਂ? ਕੀ ਇਹ ਲਟਕ ਜਾਏਗਾ ਕੰਮ? ਇਹ ਕਾਫੀ ਟੈਕਨੀਕਲ ਇਸ਼ੂ ਨੇ ਜਿਹੜੇ ਇਸ਼ੂਜ਼ ਨੂੰ ਹਜੇ ਡਿਸਕਸ ਕਰਨਾ ਪਏਗਾ ਉਸ ਪੰਚਾਇਤੀ ਚੋਣਾਂ ਤੇ। ਇੱਕ ਹੋਰ ਨੁਕਤਾ, ਉਹ ਨੁਕਤਾ ਇਹ ਹੈ, ਸਾਡੇ ਪ੍ਰਧਾਨ ਮੰਤਰੀ ਸਾਹਿਬ ਬਾਰ-ਬਾਰ ਗੱਲ ਕਰਦੇ ਨੇ, ਐਤਕੀ ਵੀ ਲਾਲ ਕਿਲੇ ਦੀ ਫਸੀਲ ਤੋਂ ਉਹਨਾਂ ਨੇ ਗੱਲ ਕੀਤੀ ਜਦੋਂ 15 ਅਗਸਤ ਨੂੰ ਬੋਲੇ ਨੇ ਲਾਲ ਕਿਲੇ ਤੋਂ, ਇੱਕ ਦੇਸ਼ ਇੱਕ ਚੋਣ, ਇਹ ਸੰਭਵ ਹੈ ਤੇ ਹੋਣੀ ਚਾਹੀਦੀ ਹੈ। ਹਾਲਾਂਕਿ ਲੋਕਾਂ ਨੇ ਇਹ ਵੀ ਕਿਹਾ ਕਿ ਜੰਮੂ ਕਸ਼ਮੀਰ 'ਚ 3 ਵਾਰ 'ਚ ਕਰਾ ਰਹੇ ਹੋ ਚੋਣਾਂ, 4 ਰਾਜਾਂ 'ਚ ਇਕੱਠੀਆਂ ਨਹੀਂ ਕਰਾ ਪਾ ਰਹੇ, 2 ਚੋਣਾਂ 2 ਰਾਜਾਂ 'ਚ ਕਰਾ ਰਹੇ ਹੋ, ਤਾਂ ਇੱਕ ਦੇਸ਼ ਇੱਕ ਚੋਣ ਬਹੁਤ ਬੜਾ ਮਾਮਲਾ ਹੁੰਦਾ, ਇਹ ਕਿਵੇਂ ਹੋਏਗਾ, ਪ੍ਰੈਕਟੀਕਲ ਨਹੀਂ। ਪਰ ਉਹ ਤਾਂ ਪੰਚਾਇਤ ਤੋਂ ਵੀ ਅੱਗੇ ਚਲੇ ਗਏ ਸੀ ਵੀ ਅਸੈਂਬਲੀ ਪਾਰਲੀਮੈਂਟ ਨਹੀਂ, ਪੰਚਾਇਤ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਲੋਕਲ ਬਾਡੀ, ਸਾਰੀ ਚੋਣ ਇੱਕੋ ਵਾਰ ਦੇ ਵਿੱਚ ਹੋ ਜੇ। ਜਦ ਤੁਸੀਂ ਕਹਿੰਦੇ ਹੋ ਕਿ ਇਕੱਲੀ ਪੰਚਾਇਤ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ, ਕੀ ਉਹ ਇੱਕ ਦਿਨ ਚੋਣ ਹੋ ਸਕਦੀ ਹੈ? ਪ੍ਰੈਕਟੀਕਲ ਹੈ ਪੰਜਾਬ 'ਚ? ਜਿੰਨੀ ਕੁ ਅਸੀਂ ਖੋਜਬੀਨ ਕੀਤੀ ਹੈ ਅਧਿਕਾਰੀਆਂ ਤੋਂ ਪ੍ਰੈਕਟੀਕਲੀ, ਉਹ ਕਹਿੰਦੇ ਨੇ ਓਨਾ ਸਟਾਫ ਹੀ ਹੈ ਨਹੀਂ, ਇਹ ਚੋਣਾਂ ਵੀ ਇੱਕ ਦਿਨ ਨਹੀਂ ਹੋ ਸਕਦੀਆਂ ਤਿੰਨੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ। ਇਹ ਹੁਣ ਐਤਕੀ ਉਲਟਾ ਪਾਸਾ ਕਰਨਾ ਪਏਗਾ। ਇਹ ਤੋਂ ਪਹਿਲਾਂ ਵੀ ਅਲੱਗ-ਅਲੱਗ ਹੋਈਆਂ ਸੀ ਪਿਛਲੇ ਵਾਰ ਵੀ ਤੇ ਹੁਣ ਵੀ, ਇੱਕ ਵਾਰ ਪਹਿਲਾਂ ਇਕੱਠੀਆਂ ਕਿਸੇ ਤਰੀਕੇ ਨਾਲ ਹੋਈਆਂ ਸੀ, ਪਰ ਹੁਣ ਉਹ ਨਹੀਂ ਹੈ ਸਾਡੇ ਕੋਲ ਕਹਿੰਦੇ ਸੈਟਅਪ, ਤਾਂ ਫਿਰ ਕਿਵੇਂ ਹੋਣਗੇ? ਇਦੋਂ ਪਿਛਲੀ ਜਿਹੜੀ ਇਲੈਕਸ਼ਨ ਸੀ ਉਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਪਹਿਲਾਂ ਹੋਈ ਸੀ, ਪੰਚਾਇਤਾਂ ਦੀ ਬਾਅਦ ਚ ਹੋਈ ਸੀ। ਐਤਕੀ ਪੰਚਾਇਤ ਪਹਿਲਾਂ ਹੋਏਗੀ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਉਦੋਂ ਬਾਅਦ ਹੋਏਗੀ। ਇਹਦੇ ਚ ਪੇਚ ਕੀ ਹੈ, ਇਹਦੇ ਚ ਲਕੂਨਾ ਕੀ ਹੈ? ਸਾਡੇ ਕਾਨੂੰਨ ਦੇ ਵਿੱਚ ਜਦੋਂ ਤੁਸੀਂ ਸੋਧ ਕਰਨੇ ਲੱਗੇ ਸੀ ਤਾਂ ਉਹਦਾ ਵੀ ਕੁਝ ਕਰ ਲੈਂਦੇ, ਰੂਲ ਜਿਹਦਾ ਰੂਲ ਚੱਜ ਨਾਲ ਬਣਾ ਲੈਂਦੇ, ਥੋੜਾ ਬਹੁਤ ਹੋਰ ਜਿਹੜੀਆਂ ਕਮੀਆਂ ਨੇ ਉਹ ਵੀ ਦੂਰ ਹੋ ਜਾਂਦੀਆਂ। ਉਹ ਕੀ ਨੇ? 5 ਸਾਲ ਕਦੋਂ ਤੋਂ ਮਿੱਥੇ ਜਾਂਦੇ ਨੇ? 5 ਸਾਲ ਮਿੱਥੇ ਜਾਂਦੇ ਨੇ ਚੋਣ ਹੋਣ ਤੋਂ ਬਾਅਦ ਪਹਿਲੀ ਮੀਟਿੰਗ ਜਿਹੜੀ ਹੁੰਦੀ ਹੈ ਜਿਹਦੇ ਚ ਨਿਯੁਕਤੀਆਂ ਹੋ ਜਾਂਦੀਆਂ ਨੇ, ਚੋਣਾਂ ਹੋ ਜਾਂਦੀਆਂ ਨੇ ਅੱਗੇ ਚੇਅਰਮੈਨ ਤੇ ਬਾਕੀ ਦੀਆਂ, ਉਦੋਂ ਤੋਂ ਟੈਨਿਓਰ ਗਿਣਿਆ ਜਾਂਦਾ।
ਪੰਚਾਇਤਾਂ 'ਚ ਵੀ ਕੁਝ ਪੰਚਾਇਤਾਂ ਇਹੋ ਜਿਹੀਆਂ ਹੁੰਦੀਆਂ ਨੇ, ਪਰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਤਾਂ ਰੌਲਾ ਪੈਂਦਾ ਚੇਅਰਮੈਨ ਕਿਹਨੇ ਬਣਨਾ ਕਿਹਨੇ ਨਹੀਂ ਬਣਨਾ। ਕਈ ਵਾਰ 6-6 ਮਹੀਨੇ ਟੱਪ ਜਾਂਦੇ ਨੇ ਚੋਣਾਂ ਹੋਈਆਂ ਨੂੰ, ਚੇਅਰਮੈਨ ਹੀ ਨਹੀਂ ਬਣਦੇ, ਕੋਈ ਟਾਈਮ ਬਾਉਂਡ ਨਹੀਂ ਹੈ। ਤੁਸੀਂ ਇੱਕ ਮਹੀਨੇ ਦੇ ਟਾਈਮ ਦੀ ਕੈਪ ਕਿਉਂ ਨਹੀਂ ਲਾ ਸਕਦੇ ਕਿ ਇੱਕ ਮਹੀਨੇ ਦੇ ਵਿੱਚ ਜਦੋਂ ਲੋਕਾਂ ਨੇ ਵੋਟਾਂ ਪਾਤੀਆਂ, ਉਹ ਤੋਂ ਬਾਅਦ ਚੇਅਰਮੈਨ, ਵਾਈਸ ਚੇਅਰਮੈਨ ਇਹ ਕਿਉਂ ਨਹੀਂ ਇੱਕੋ ਮਹੀਨੇ ਦੇ ਅੰਦਰ ਅੰਦਰ ਚੁਣੇ ਜਾ ਸਕਦੇ ਕਿਸੇ ਵੀ ਰੂਪ ਦੇ ਵਿੱਚ? ਕਿਉਂ ਸੱਤਾ ਆਪਣੀ ਜ਼ਬਰਦਸਤੀ ਕਰਨ ਲਈ ਉਹਨੂੰ ਡਿਲੇ ਕਰਦੀ ਹੈ ਬਾਰ-ਬਾਰ? ਜੇ ਉਹ ਕਰ ਦਿੰਦੇ ਤਾਂ ਉਹ 5 ਸਾਲ ਦਾ ਜਿਹੜਾ ਇੱਕ ਵਰਤਾਰਾ ਇੱਕ ਠੀਕ ਤਰੀਕੇ ਨਾਲ ਸ਼ੁਰੂ ਹੋ ਜਾਣਾ ਸੀ ਔਰ ਬੈਟਰ ਤਰੀਕੇ ਨਾਲ ਕੰਮ ਜਿਹੜਾ ਉਹਨਾਂ ਦਾ ਕੰਮਕਾਜ ਹੈ ਉਹ ਚੱਲਣਾ ਸੀ ਉਸ ਮਾਮਲੇ ਦੇ ਵਿੱਚ। ਹੁਣ ਪਹਿਲਾਂ ਪੰਚਾਇਤ ਦੀਆਂ ਹੋਣਗੀਆਂ, ਪੰਚਾਇਤ ਤੋਂ ਮਹੀਨਾ 20 ਦਿਨ ਤੱਕ ਅੱਗੇ ਜਾਂ 15 ਦਿਨ ਘੱਟੋ ਘੱਟ ਪਾਉਣੇ ਹੀ ਪੈਣਗੇ ਜਿਹੜੀ ਵੀ ਹੋਰ ਚੋਣ ਤੁਸੀਂ ਕਰਾਉਣੀ ਹੈ। ਉਸ ਤੋਂ ਬਾਅਦ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣਗੀਆਂ। ਇਹਦੇ 'ਚ ਸਰਕਾਰਾਂ ਕਿਵੇਂ ਕਰਨਗੀਆਂ ਇਹ ਸਾਰਾ ਮਾਮਲਾ ਹੈ। ਹੁਣ ਬਹੁਤ ਸਾਰੇ ਅੰਦਰ ਲੋਕਾਂ ਦੇ ਵਿੱਚ ਇਹੋ ਜਿਹੇ ਸਵਾਲ ਆ ਰਹੇ ਨੇ ਜਿਹੜੇ ਕਹਿੰਦੇ ਨੇ ਸਾਡੇ ਪਿੰਡ ਤਾਂ ਰਿਜ਼ਰਵ ਕਦੇ ਹੋਇਆ ਹੀ ਨਹੀਂ ਜੀ, ਕੋਈ ਕਹਿੰਦਾ ਸਾਡੇ ਰਿਜ਼ਰਵ ਆ ਜਾਂਦਾ। ਰਿਜ਼ਰਵੇਸ਼ਨ ਦੇ ਨਾ 3-4 ਚੀਜ਼ਾਂ ਨੇ, ਇਹ ਡਿਸਟ੍ਰਿਕਟ ਲੈਵਲ ਤੇ ਪਲਾਨ ਹੁੰਦੇ ਨੇ। ਡਿਸਟ੍ਰਿਕਟ ਲੈਵਲ ਤੇ ਜਿੰਨੀਆਂ ਟੋਟਲ ਪੰਚਾਇਤਾਂ ਨੇ ਰਿਜ਼ਰਵੇਸ਼ਨ ਦੀਆਂ, ਉਹਦੇ 'ਚ ਇੱਕ ਵਾਰ ਮੇਲ ਜਨਰਲ, ਇੱਕ ਵਾਰ ਫੀਮੇਲ ਜਨਰਲ, ਔਰਤ ਜਨਰਲ, ਤੇ ਇੱਕ ਵਾਰ ਐਸਸੀ ਮੇਲ ਮਰਦ, ਤੇ ਇੱਕ ਵਾਰ ਐਸਸੀ ਫੀਮੇਲ ਔਰਤ। ਮਤਲਬ ਰਿਜ਼ਰਵੇਸ਼ਨ ਇਹ ਕਈ ਕਿਸਮ ਦੀ ਹੈ, ਕਿਉਂਕਿ ਔਰਤਾਂ ਦੀ ਰਿਜ਼ਰਵੇਸ਼ਨ 50% ਹੈ ਇਸ ਸਮੇਂ ਦੇ ਵਿੱਚ, ਔਰ ਉਹ ਬਦਲ ਕੇ ਆਉਣੀਆਂ ਨੇ, ਹਰ ਇੱਕ ਦਾ ਦਾਇਰਾ ਬਦਲਣਾ। ਕਦੇ ਕਦੇ ਜੇ ਕਿ ਤੁਸੀਂ ਕਹਿੰਦੇ ਹੋ ਵੀ ਦੋ ਵਾਰ ਸਾਡੇ ਇੱਕੋ ਹੀ ਆ ਗਿਆ, ਜਨਰਲ ਆ ਗਿਆ ਜਾਂ ਐਸਸੀ ਆ ਗਿਆ, ਉਹ ਦੂਜੇ ਪਿੰਡਾਂ ਦੀ ਰੋਟੇਸ਼ਨ ਉਹਦੇ ਵਿੱਚ ਆ ਜਾਂਦੀ ਹੈ। 100% ਜਿਹੜੇ ਟੋਟਲ ਪਿੰਡ ਨੇ ਜ਼ਿਲ੍ਹੇ ਦੇ, ਜ਼ਿਲ੍ਹਿਆਂ ਦੇ ਅੰਦਰ ਅੰਦਰ ਇਹ ਪੂਰੀ ਕਰਦੇ ਨੇ, ਤੇ ਉਸ ਲਿਹਾਜ਼ ਨਾਲ ਫਿਰ ਜਿਹਦਾ ਥੋੜਾ ਜਿਹਾ ਸਰਕਾਰੀ ਦਰਬਾਰੇ ਚੱਲਦੀ ਹੈ ਉਹ ਇੰਨਾ ਕੁ ਫਰਕ ਕਦੇ ਨਾ ਕਦੇ ਪਵਾ ਦਿੰਦਾ। ਇਹ ਕਦੇ ਨਹੀਂ ਹੋਏਗਾ ਕਿ ਉੱਥੇ ਬਦਲਾਅ ਆਏ ਹੀ ਨਾ, ਇੱਕ ਇਲੈਕਸ਼ਨ ਤੋਂ ਬਾਅਦ ਦੂਜੀ 'ਚ ਵੀ ਉਹੀ ਆ ਜਾਏ, ਦੂਜੀ ਤੋਂ ਬਾਅਦ ਤੀਜੀ 'ਚ ਵੀ ਉਹੀ ਆ ਜਾਏ, ਇਹ ਸੰਭਵ ਨਹੀਂ ਹੈ। ਹਾਂ, ਪੰਚ ਦੇ ਤੌਰ ਤੇ ਜੇਕਰ 20% ਪਾਪੂਲੇਸ਼ਨ ਕਿਸੇ ਪਿੰਡ ਦੇ ਵਿੱਚ ਹੈ ਜਿਹੜੀ BC ਜਿਹਦੀ ਬੈਕਵਰਡ ਕਾਸਟ ਦੀ, ਤਾਂ ਇੱਕ ਪੰਚ ਰਿਜ਼ਰਵ ਉੱਥੇ ਚੁਣਿਆ ਜਾਣਾ ਲਾਜ਼ਮੀ ਹੈ, ਇਹ ਚੀਜ਼ ਵੀ ਉੱਥੇ ਹੋਣੀ ਹੈ। ਔਰ ਰਿਜ਼ਰਵੇਸ਼ਨਾਂ ਦਾ ਮਾਮਲੇ ਦੇ ਵਿੱਚ ਹੁਣ ਦੇਖੋ ਡਿਪਟੀ ਕਮਿਸ਼ਨਰ ਕਦੋਂ ਕਰਦੇ ਨੇ ਕਦੋਂ ਨਹੀਂ ਕਰਦੇ, ਇਹ ਉਹਨਾਂ ਤੇ ਡਿਪੈਂਡ ਕਰਦਾ। ਪਰ ਪੰਚਾਇਤੀ ਰਾਜ ਸੈਟਅਪ ਦੇ ਵਿੱਚ ਲੋਕਾਂ ਨੇ ਹੁਣੇ ਤੋਂ ਹੀ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਚੀਜ਼ਾਂ ਸ਼ੁਰੂ ਕਰਤੀਆਂ ਨੇ। ਸਰਪੰਚ ਕੌਣ ਬਣੂਗਾ, ਲੜਨ ਦੇ ਚਾਹਵਾਨ ਵੀ ਵੋਟਰਾਂ ਤੱਕ ਰਸਾਈ ਕਰਨ ਲੱਗ ਗਏ ਨੇ ਔਰ ਬਹੁਤ ਸਾਰੇ ਲੋਕ ਕਰਨ ਲੱਗ ਗਏ ਨੇ। ਮੂਵਮੈਂਟ ਵੀ ਪੰਜਾਬ ਦੇ ਮੂਵਮੈਂਟਾਂ ਵੀ ਚੱਲਣ ਲੱਗੀਆਂ ਨੇ ਪੰਜਾਬ ਦੇ ਵਿੱਚ ਕਿ ਚੋਣਾਂ ਸਰਬਸੰਮਤੀ ਨਾਲ ਹੋਣ, ਗ੍ਰਾਮ ਸਭਾ ਐਕਟੀਵੇਟ ਹੋਵੇ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦਾਂ ਜਿਹੜੀਆਂ ਨੇ ਉਹ ਚੋਣਾਂ ਦੇ ਵਿੱਚ ਵੀ ਧੜੇਬੰਦੀ ਖਤਮ ਹੋਵੇ ਪਿੰਡਾਂ ਦੇ ਵਿੱਚ, ਉਹ ਨਾਰਮਲੀ ਹੋਵੇ। ਹਾਲਾਂਕਿ ਇਹ ਸੋਧ ਵੀ ਜਿਹੜੀ ਸੈਕਸ਼ਨ 12 ਦੇ ਵਿੱਚ ਅਮੈਂਡਮੈਂਟ ਕੀਤੀ ਹੈ, ਇਹਦੇ ਪਿੱਛੇ ਵੀ ਲੌਜਿਕ ਇਹੀ ਦਿੱਤਾ ਸਰਕਾਰ ਨੇ ਕਿ ਅਸੀਂ ਨਹੀਂ ਚਾਹੁੰਦੇ ਪਿੰਡਾਂ 'ਚ ਧੜੇਬੰਦੀ ਹੋਵੇ ਔਰ ਧੜੇਬੰਦੀ ਮਿਟਣੀ ਚਾਹੀਦੀ ਹੈ, ਚੰਗੀਆਂ ਪੰਚਾਇਤਾਂ ਚੁਣੀਆਂ ਜਾਂਦੀਆਂ ਨੇ। ਚੀਫ ਮਿਨਿਸਟਰ ਨੇ ਇਹ ਵੀ ਕਿਹਾ ਕਿ ਜਿਹੜੀ ਪੰਚਾਇਤ ਸਰਬਸੰਮਤੀ ਨਾਲ ਹੋਏਗੀ 5 ਲੱਖ ਰੁਪਈਆ ਦਿੱਤਾ ਜਾਏਗਾ। ਵੈਸੇ ਪਹਿਲੀਆਂ ਸਰਕਾਰਾਂ ਵੀ ਇਹ ਅਨਾਉਂਸ ਕਰਦੀਆਂ ਰਹੀਆਂ ਨੇ, ਪਰ ਮਿਲਦਾ ਮੁਲਦਾ ਕਿਸੇ ਨੂੰ ਨਹੀਂ ਹੈ, ਬਹੁਤ ਘੱਟ ਮਿਲਦੇ ਨੇ। ਜੇਕਰ ਇੱਛਾ ਹੋਵੇ ਤਾਂ ਦੇ ਸਕਦੀਆਂ ਨੇ ਸਰਕਾਰਾਂ ਉਹ ਸਾਰੇ ਮਾਮਲੇ ਦੇ ਵਿੱਚ, ਪਰ ਚੰਗੀ ਗੱਲ ਹੈ, ਉਤਸ਼ਾਹਤ ਕਰਨਾ ਹੀ ਆਪਣੇ ਆਪ 'ਚ ਚੰਗੀ ਗੱਲ ਹੈ। ਜੇ ਅਗਲੀਆਂ ਜੇ cabinet ਦੀਆਂ ਹੋਰ ਬਹੁਤ ਮੀਟਿੰਗਾਂ ਹੋਣਗੀਆਂ, ਆਰਡੀਨੈਂਸ ਵੀ ਕਰ ਸਕਦੇ ਨੇ। ਹਾਲਾਂਕਿ ਇਹ ਬਿੱਲ ਜਿਹੜਾ ਅਮੈਂਡਮੈਂਟ ਹੋਈ ਹੈ 2 ਸਤੰਬਰ ਦੇ ਉਹਦੇ 'ਚ ਜਾਏਗਾ, ਇਹ ਕਾਨੂੰਨ ਬਣ ਜਾਏਗਾ, ਕਾਨੂੰਨ ਬਣਨ ਤੋਂ ਬਾਅਦ ਨੋਟੀਫਾਈ ਹੋ ਜਾਏਗਾ ਤੇ ਇੱਕ ਰਸਤਾ ਬਣ ਜਾਏਗਾ। ਜੇ ਉਦੋਂ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਸਿੰਬਲ ਚੋਂ ਕੱਢ ਦਿਓ ਤੁਸੀਂ, ਸਰਕਾਰੀ ਸਿੰਬਲ ਚੋਂ, ਪੰਚਾਇਤ ਜਿਹੜਾ ਪਾਰਟੀ ਸਿੰਬਲ ਚੋਂ, ਤਾਂ ਹੋਰ ਵੀ ਜ਼ਿਆਦਾ ਬਿਹਤਰ ਤੁਸੀਂ ਰੋਲ ਪਲੇ ਕਰ ਸਕਦੇ ਹੋ। ਪਰ ਦੇਖੋ ਹੁੰਦਾ ਕੀ ਹੈ ਕਿ ਹਜੇ ਵੀ ਪੋਲੀਟੀਸ਼ੀਅਨ ਉਨੀ ਤਾਂ ਨਹੀਂ ਛੱਡਦਾ ਆਪਣੀ ਜਿੱਦ ਕਿ ਸਾਡਾ ਜ਼ਿਲ੍ਹਾ ਪ੍ਰੀਸ਼ਦਾਂ ਦੇ ਉੱਤੇ, ਬਲਾਕ ਸਮਿਤੀਆਂ ਤੇ ਕਬਜ਼ਾ ਕਿੰਨਿਆਂ ਦੇ ਉੱਤੇ ਹੈ। ਇਹ ਆਉਣ ਵਾਲੇ ਦਿਨ ਤੈਅ ਕਰਨਗੇ ਤੇ ਲੋਕਾਂ ਦੀ ਆਵਾਜ਼ ਤੈਅ ਕਰੇਗੀ, ਪਬਲਿਕ ਓਪੀਨੀਅਨ ਤੈਅ ਕਰੇਗੀ ਕਿ ਉਹਨਾਂ ਨੇ ਕਰਨਾ ਤਾਂ ਕੀ ਕਰਨਾ। ਅੱਜ ਤੁਸੀਂ ਦੇਖਦੇ ਰਹੋ ਪੁਲਾਂਘ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।